ਠੀਕ ਹੈ।
बहुत बढ़िया भाई साहब। बोल खाटू नरेश की।
ਜੈ।
ਸਬਸਕ੍ਰਾਈਬ ਭਾਜੀ ਦਾ ਚੈਨਲ।
ਲਾਈਕ ਕਰੋ, ਫੋਲੋ ਕਰੋ।
ਹੈ ਆਲੂ ਦਾ ਆਲੂ ਖੇਤੀ ਵਾਲਾ ਉਹ ਵਿਕਦਾ।
आलू का क्या रेट है? लाल लाल आलू का। हाँ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਨੂੰ ਚੱਲੇ ਨੂੰ ਹੋ ਗਏ ਜੀ ਪੂਰੇ ਛੇ ਦਿਨ। ਅੱਜ ਛੱਬੀ ਜਨਵਰੀ ਆ ਤੇ ਮੈਂ ਚੱਲਿਆ ਸੀ ਵੀਹ ਤਰੀਕ ਨੂੰ ਜੀ, ਤੇ ਛੇ ਦਿਨ ਪੂਰੇ ਹੋ ਚੱਲੇ ਨੇ ਅੱਜ ਚੱਲਿਆਂ ਨੂੰ। ਤੇ ਛੇ ਦਿਨਾਂ ਦੇ ਵਿੱਚ ਮੈਂ ਜਿਹੜੀ ਬਾਟ ਨਵੇੜੀ ਆ ਤੇ ਜਿਹੜੀ ਆਪਣੀ ਜਰਨੀ ਸੀਗੀ ਪਿਛਲੀ, ਉਹ ਹੈਗੀ ਆ ਜੀ ਦੋ ਸੌ ਪੰਦਰਾਂ ਕਿਲੋਮੀਟਰ ਆਪਾਂ ਕੱਢਿਆ ਜੀ ਟੋਟਲ। ਤੇ ਹੁਣ ਅੱਗੇ ਚੱਲ ਰਹੇ ਆਪਾਂ ਸੋਨੀ ਪਾਣੀਪਤ ਤੋਂ ਆਪਾਂ ਤਕਰੀਬਨ ਛੇ ਕਿਲੋਮੀਟਰ ਛੇ ਕਿਲੋਮੀਟਰ ਪਿੱਛੇ ਆ ਤੇ ਆਪਾਂ ਜਾ ਰਹੇ ਆ। ਦੇਖੋ ਬਾਈ ਦੇਖੋ, ਤੇ ਆਪਾਂ ਜਾ ਰਹੇ ਆ ਤੁਰੇ ਹਨਾ। ਤੇ ਇੱਕ ਵੀਰ ਆਇਆ ਸੀ, ਸੇਵਾ ਲੈ ਕੇ ਆਇਆ ਸੀ। ਸੋ ਮੇਰੀ ਇੱਕ ਬੇਨਤੀ ਹੋਰ ਆ, ਵੀਰ ਬਹੁਤ ਜ਼ਿਆਦਾ ਸੇਵਾ ਲੈ ਕੇ ਆ ਰਹੇ ਨੇ ਹਨਾ। ਸੋ ਵੀਰ ਸਮਾਨ ਨਾ ਲੈ ਕੇ ਆਓ ਕਿਉਂਕਿ ਵਜਨ ਬਾਹਲਾ ਇੰਨਾ ਚੱਕਿਆ ਨਹੀਂ ਜਾ ਰਿਹਾ ਹਨਾ। ਸੋ ਵੀਰ ਜੋ ਹਜ਼ੂਰ ਸਾਹਿਬ ਦੀ ਕਰ ਰਹੇ ਹਾਂ। ਸੋ ਅੱਜ ਮੈਂ ਚੜ੍ਹਦੀ ਕਲਾ ਢਾਬੇ ਤੋਂ, ਚੜ੍ਹਦੀ ਕਲਾ ਪੰਜਾਬੀ ਢਾਬੇ ਤੋਂ ਤੁਰਿਆ ਸੀਗਾ ਸਵੇਰੇ ਸਾਢੇ ਸੱਤ ਵਜੇ। ਸੋ ਮੈਂ ਹੁਣ ਇਸ ਟਾਈਮ ਪਾਣੀਪਤ ਦੇ ਵਿੱਚ ਪਹੁੰਚ ਗਿਆ। ਓਕੇ, ਠੀਕ ਠਾਕ ਹੋ?
ਯਾਤਰਾ ਯਾਤਰਾ ਸਫਲ ਹੋ ਬੰਦੇ ਦੀ।
ਹਾਂ ਠੀਕ ਹੈ। ਸੋ ਮੈਂ ਇਸ ਟਾਈਮ ਪਾਣੀਪਤ ਪਹੁੰਚ ਗਿਆ ਜੀ। ਸੋ ਪਾਣੀਪਤ ਤੋਂ ਛੇਵੇਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਇਸ਼ਨਾਨ ਕਰਾਂਗੇ, ਇਸ਼ਨਾਨ ਕਰਕੇ ਆਪਾਂ ਚਾਲੇ ਪਾਵਾਂਗੇ। ਅੱਗੇ ਮਿਲਦੇ ਆਂ ਜੀ ਤੁਹਾਨੂੰ। ਦੇਖੋ ਪਾਣੀਪਤ ਜੀ। ਲਓ ਬਾਬੇ, ਜਿਵੇਂ ਕਿ ਤੁਹਾਨੂੰ ਪਤਾ ਮੈਂ ਪੈਦਲ ਯਾਤਰਾ ਜਿਹੜੀ ਹਜ਼ੂਰ ਸਾਹਿਬ ਦੀ ਕਰਦਾ ਤੇ ਸਾਡੇ ਨਾਲ ਸੰਗਤ ਬੈਠੀ ਸੀ। ਬਾਬਾ ਖਾਟੂ ਸ਼ਾਮ ਜਾ ਰਹੇ
बोल खाटू नरेश की।
ਜੈ। ਜੇ ਸਾਰੀ ਸੰਗਤ ਖਾਟੂ ਸ਼ਾਮ ਬਾਬਾ ਜੀ ਕੇ ਦਰਸ਼ਨ ਕਰਨੇ ਜਾ ਰਹੀ ਹੈ। ਉਹ ਬੈਠੇ ਹਾਂ, ਜੈ ਬਾਬਾ ਜੀ। ਸੋ ਇਦਾਂ ਹੀ ਪਿਆਰ ਬਖਸ਼ਦਾ ਰਹੋ। ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ,
ਸਬਸਕ੍ਰਾਈਬ ਭਾਜੀ ਦਾ ਚੈਨਲ।
ਲਾਈਕ ਕਰੋ, ਫੋਲੋ ਕਰੋ, ਸ਼ੇਅਰ ਕਰੋ।
ਸੋ ਸ਼ੇਅਰ ਕਰੋ। हैं आलू का आलू खेती वाला वो बिकता क्विंटल के हिसाब से है।
आलू का क्या रेट है? लाल लाल आलू का। हाँ हाँ।
बोरी चार सौ की बोरी बिक जाती है।
तो ये फिलहाल लाल आलू की
<laughs> ना ना वो दूजा क्या बोलते हैं उसको, देसी गोला।
गोला सुनना।
हाँ हाँ, ये देखो भाई खाटू श्याम बाबा की जय। ਦੇਖੋ ਭਾਈ ਸੰਗਤ ਮਿਲੀ ਆਪਾਂ ਨੂੰ। ਘੱਟ ਤੋਂ ਘੱਟ ਬਾਰਾਂ ਵੀਹ ਕਿਲੋਮੀਟਰ ਆਪਾਂ ਇਹਨਾਂ ਨਾਲ ਹੀ ਚੱਲੇ ਅੱਜ।
अरे फॉलो कर बड़े मोटे भाई, सरदार जी ने फॉलो कर लो मेरे यार, इतना बढ़िया आदमी हूँ।
ਹਾਂ,
ਫੋਲੋ ਕਰੋ, ਲਾਈਕ ਕਰੋ, ਸ਼ੇਅਰ।
ਇਹਨਾਂ ਦੇ ਨਾਲ ਹੀ ਚੱਲ ਰਹੇ ਹਾਂ।
ਹਾਂ, ਲੜ ਲੈ ਲੜ ਲੈ ਇਹ।
ਆਹ ਬਾਈ ਘੈਂਟ ਆ ਬੰਦਾ।
ਗੋ ਗੋ ਗੋ।
ਲਓ ਜੀ, ਆਪਾਂ ਇਸ ਟਾਈਮ ਸਮਾਲਖਾ ਤੋਂ ਤਕਰੀਬਨ ਦਸ ਕਿਲੋਮੀਟਰ, ਸੌਰੀ ਨੌ ਕਿਲੋਮੀਟਰ ਪਿੱਛੇ ਆ ਹਜੇ। ਤੇ ਅਸੀਂ ਹੁਣ ਹੌਲੀ ਹੌਲੀ ਪਹੁੰਚਾਂਗੇ। ਨਾਲ ਨੇ ਸਾਡੇ ਵੀਰ ਹਰਿਆਣੇ ਦੇ। ਦੇਖੋ ਜੀ, ਇਹਨਾਂ ਦੇ ਨਾਲ ਹੀ ਅੱਜ ਆਪਣਾ ਦਿਨ ਇਹਨਾਂ ਨਾਲ ਬਹੁਤ ਵਧੀਆ ਲੰਘਿਆ। ਬਾਈ ਹੁਣੀ ਇੰਨੇ ਦਿਲ ਦੇ ਅਮੀਰ ਬੰਦੇ ਨੇ। ਇੱਕ ਆਹ ਸਾਡਾ ਬਾਈ, ਇਹ ਵੀ ਸੱਚ ਮੈਨੂੰ ਪਤਾ ਕਿ ਕਿੰਨੇ ਕਿੰਨੇ ਸਾਲ ਦੇ ਨੇ ਸਾਰੇ, ਸਤਾਰਾਂ ਸਤਾਰਾਂ ਸਾਲ ਦੇ ਮੁੰਡੇ ਨੇ। ਕੋਈ ਗਿਆਰਵੀਂ ਚ ਪੜ੍ਹਦਾ, ਕੋਈ ਬਾਰ੍ਹਵੀਂ ਚ ਪੜ੍ਹਦਾ।
ਸਾਰੇ। ਦੇਖ ਲਓ ਤੁਸੀਂ ਇਹਨਾਂ ਬਾਬੇ, ਜਿਵੇਂ ਆਪਣਾ ਨਾ ਗੁਰੂ ਗੋਬਿੰਦ ਸਿੰਘ ਜੀ ਨਾਲ ਪਿਆਰ ਆ, ਉਵੇਂ ਇਹਨਾਂ ਦੇ ਖਾਟੂ ਸ਼ਾਮ ਜੈਪੁਰ ਤੇ ਬਾਬਾ ਜੀ ਹੋਏ ਨੇ, ਉਹਨਾਂ ਨਾਲ ਇਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ। ਇਹ ਹਰੇਕ ਸੰਡੇ ਦੀ ਤਰ੍ਹਾਂ ਇਹ ਜਾਂਦੇ ਨੇ, ਦੇਖ ਲਓ ਸੇਵਾ ਕਰਨ ਪੈਦਲ ਜਾਂਦੇ ਨੇ ਮੁੰਡੇ, ਉਹ ਜਾਂਦੇ ਨੇ। ਬਾਕੀ ਅੱਗੇ ਲੰਘ ਗਏ, ਜਿਹੜੇ ਪਹਿਲਾਂ ਵੀਡੀਓ 'ਚ ਆਏ ਸੀ ਆਪਣੀ 'ਚ, ਉਹ ਅੱਗੇ ਲੰਘ ਗਏ।
तड़की चार बजे चले होंगे।
ਲਓ ਬਾਬਿਓ, ਇਹ ਸਾਰੇ ਬੰਦਿਆਂ ਨੂੰ ਗਾਈਡ ਕਰਨ ਵਾਲਾ ਇੱਕ ਬੰਦਾ ਦੇਖੋ ਜੀ।
कौन कौन सी बात है? वहां से चार किलोमीटर ही हो रह गया, चार और छः दस ग्यारह किलोमीटर टोटल है। और छह बजे के बाद बीस पहुंचेंगे वहाँ।
ਇਹ ਮੱਤੇ ਰਾਇ ਮਰਦਾ।
ठीक है। बहुत बढ़िया भाई साहब। बोल खाटू नरेश की,
ਜੈ
सारे के सारे की, ईमानदारी की, सबका भला करिए परमात्मा।
ਜੈ। ਆਪਾਂ ਵੀ ਇਹਨਾਂ ਵਰਗੇ ਹੀ ਆ, ਇਹਨਾਂ 'ਚ ਹੀ ਬੈਠੇ ਆ। ਇਹ ਭਰਾ ਨੇ ਆਪਣੇ ਸਾਰੇ, ਤੇ
हेलो।
ਸਾਰੇ ਭਰਾ ਨੇ ਇਹ ਆਪਣੇ।
तो भाई कोई फायदा नहीं, टेम्पू तो जाएगा, ठीक है। शरीर तक कष्ट दे दी, पैर थारे थक गए।
ਇਹ ਬਾਈ ਸਾਰਿਆਂ ਨੂੰ ਗਾਈਡ ਕਰਨ ਲੱਗਿਆ ਹੋਇਆ ਵੀ ਕਿੱਥੋਂ ਕਿੱਥੇ ਜਾਣਾ, ਕਿੱਥੇ ਦਮ ਲੈਣਾ, ਕੀ ਕਰਨਾ।
जे रात में आठ बजे भी जाओगे ना वहां से सुबह वो क्या दस बज के पैंतालीस मिनट पर ट्रेन है।
ਜਿਵੇਂ ਅੰਗਰੇਜ਼ ਆਉਂਦੇ ਆਉਂਦੇ ਨੇ ਬਾਹਰੋਂ, ਇੱਕ ਬੰਦਾ ਆਉਂਦਾ ਗਾਈਡ ਕਰਨ ਵਾਲਾ, ਉਵੇਂ ਲੱਗੇ ਹੋਏ ਨੇ।
गाड़ी भी है, अगर कोई गाड़ी भी नहीं सूटेबल है तो ट्रेन है। चाय पियोगे? तड़की चार बजे चले होंगे।
ਲਓ ਬਾਬਿਓ, ਇਹ ਸਾਰੇ ਬੰਦਿਆਂ ਨੂੰ ਗਾਈਡ ਕਰਨ ਵਾਲਾ ਇੱਕ ਬੰਦਾ ਦੇਖੋ ਜੀ।
कौन कौन सी बात है? वहां से चार किलोमीटर ही हो रह गया, चार और छः दस ग्यारह किलोमीटर टोटल है। और छह बजे के बाद बीस पहुंचेंगे वहाँ।
ਇਹ ਮੱਤੇ ਰਾਇ ਮਰਦਾ।
ठीक है। बहुत बढ़िया भाई साहब। बोल खाटू नरेश की,
ਜੈ
सारे के सारे की, ईमानदारी की, सबका भला करिए परमात्मा।
ਜੈ। ਆਪਾਂ ਵੀ ਇਹਨਾਂ ਵਰਗੇ ਹੀ ਆ, ਇਹਨਾਂ 'ਚ ਹੀ ਬੈਠੇ ਆ। ਇਹ ਭਰਾ ਨੇ ਆਪਣੇ ਸਾਰੇ, ਤੇ
हेलो।
ਸਾਰੇ ਭਰਾ ਨੇ ਇਹ ਆਪਣੇ।
तो भाई कोई फायदा नहीं, टेम्पू तो जाएगा, ठीक है। शरीर तक कष्ट दे दी, पैर थारे थक गए।
ਇਹ ਬਾਈ ਸਾਰਿਆਂ ਨੂੰ ਗਾਈਡ ਕਰਨ ਲੱਗਿਆ ਹੋਇਆ ਵੀ ਕਿੱਥੋਂ ਕਿੱਥੇ ਜਾਣਾ, ਕਿੱਥੇ ਦਮ ਲੈਣਾ, ਕੀ ਕਰਨਾ।
जे रात में आठ बजे भी जाओगे ना वहां से सुबह वो क्या दस बज के पैंतालीस मिनट पर ट्रेन है।
ਜਿਵੇਂ ਅੰਗਰੇਜ਼ ਆਉਂਦੇ ਆਉਂਦੇ ਨੇ ਬਾਹਰੋਂ, ਇੱਕ ਬੰਦਾ ਆਉਂਦਾ ਗਾਈਡ ਕਰਨ ਵਾਲਾ, ਉਵੇਂ ਲੱਗੇ ਹੋਏ ਨੇ।
गाड़ी भी है, अगर कोई गाड़ी भी नहीं सूटेबल है तो ट्रेन है। चाय पियोगे?
ਅੱਜ ਦਾ ਦਿਨ ਬਾਈ ਹੁਣਾਂ ਨਾਲ ਬਹੁਤ ਵਧੀਆ ਲੰਘਿਆ। ਸੋ ਬਾਈ ਹੁਣੀ ਵਧੀਆ ਸੀਗੇ ਹਨਾ, ਵਧੀਆ ਸੁਭਾਅ ਸੀ। ਸਵੇਰ ਤੋਂ ਲੈ ਕੇ ਮੈਂ ਕਹਿੰਦਾ ਮੈਨੂੰ ਨੌ ਵਜੇ ਉਹਨਾਂ ਨਾਲ ਰਲ ਗਿਆ ਸੀ ਮੈਂ, ਤੇ ਸ਼ਾਮ ਹੁਣ ਤਕਰੀਬਨ ਚਾਰ ਵੱਜ ਗਏ, ਚਾਰ ਵਜੇ ਤੱਕ ਉਹਨਾਂ ਨਾਲ ਰਿਹਾ। ਉਹ ਸਮਾਲਗਾ ਤੋਂ ਨਿਕਲ ਗਏ ਇੱਧਰ ਨੂੰ ਜੈਪੁਰ ਕਨੀ ਨੂੰ, ਤੇ ਆਪਾਂ ਤਾਂ ਆਪਣਾ ਸਫ਼ਰ ਫਿਰ ਸਿੱਧਾ ਸੀਗਾ, ਆਪਾਂ ਫਿਰ ਸਿੱਧਾ ਚੱਲਦੇ ਹਾਂ ਹੁਣ। ਸੋ ਮਿਲਦੇ ਹਾਂ ਅੱਗੇ ਜੀ। ਲਓ ਬਾਬਾ ਜੀ, ਆਹ ਸਥਾਨ ਆ ਤੇ ਆਹ ਸਥਾਨ ਤੇ ਬਾਬਾ ਜੀ ਦੀ ਜ਼ਿੰਮੇਵਾਰੀ ਆ ਤੇ ਬਾਬਾ ਜੀ ਰਹਿੰਦੇ ਨੇ, ਤੇ ਆਪਾਂ ਨੂੰ ਇੱਥੇ ਰਹਿਣ ਦਾ ਅੱਜ ਟਿਕਾਣਾ ਮਿਲਿਆ। ਸੋ ਬਾਬਾ ਜੀ ਸ਼ਾਮ ਨੂੰ ਹਨਾ ਹਰੇਕ ਵਾਰ ਦੀ ਤਰ੍ਹਾਂ ਆਪਾਂ ਨੂੰ ਰਹਿਣ ਦਾ ਟਿਕਾਣਾ ਆਪੇ ਹੀ ਲੱਭ ਦਿੰਦੇ ਨੇ ਹਨਾ। ਦੇਖੋ ਦਰਵੇਸ਼ ਬੈਠੇ ਨੇ ਨਾਲ ਹੀ, ਬਾਬਾ ਜੀ ਦੀ ਗੱਡੀ ਆ। ਤੇ ਆਹ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਇਹ ਮੰਨ ਲਓ ਵੀ ਆਪਾਂ ਉਹਨਾਂ ਦੇ ਸਥਾਨ ਕਹਿ ਸਕਦੇ, ਉਹਨਾਂ ਦੇ ਸਰੂਪ ਲੱਗੇ ਨੇ ਅੰਦਰ। ਸੋ ਇੱਧਰ ਵੀ ਸੰਗਤ ਰਹਿੰਦੀ ਆ, ਸੋ ਆਹ ਨਿਸ਼ਾਨ ਸਾਹਿਬ ਨੇ। ਸੋ ਧੰਨਵਾਦ ਜੀ ਸਾਰਿਆਂ ਦਾ। ਤੇ ਕੱਲ੍ਹ ਨੂੰ ਆਪਾਂ ਅੱਜ ਦਾ ਬਲੌਗ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਿਊ ਬਲੌਗ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ।